ਸਿਆਣੇ ਕਹਿੰਦੇ ਆ ਆਸ਼ੂ ਭੈਣੇ ਵੀ ਮਨ 'ਚ ਰੋਸਾ ਹੋਵੇ ਨਾ ਤਾਂ ਕੱਢ ਲੈਣਾ ਚਾਹੀਦਾ, ਨਹੀਂ ਤਾਂ ਅਗਲੀ ਵਾਰ ਨਸੂਰ ਬਣ ਕੇ ਜ਼ਖਮ, ਜ਼ਖਮ ਤੋਂ ਬਿਮਾਰ, ਬਿਮਾਰ ਤੋਂ ਹਾਰਟ ਅਟੈਕ ਵੀ ਹੋ ਸਕਦਾ। ਜੇ ਕਲਾਕਾਰ ਲੇਟ ਹੋ ਜਾਵੇ ਨਾ 5 ਮਿੰਟ, ਤੇ ਲੋਕ ਕੱਪੜੇ ਪਾੜ ਦਿੰਦੇ ਵੀ ਓਏ ਪੈਸੇ ਕਿੱਥੇ ਆ, ਤੈਨੂੰ 5 ਮਿੰਟ ਹੋ ਗਏ ਉਡੀਕਦੇ ਨੂੰ, ਤੇਰੇ ਸਾਜੀ ਵਜਾਈ ਜਾਂਦੇ ਆ। ਅਜੇ ਵੀ ਆ ਰਹੀ ਭਾਈ। ਗਾਈਏ। ਮੈਂ ਆਪਣੀ ਬੇਇੱਜ਼ਤੀ ਜਰ ਸਕਦਾ, ਪਰ ਕੋਈ ਇਹਨਾਂ ਦੀ ਬੇਅਦਬੀ ਕਰੇ ਤੇ ਮੈਥੋਂ ਜਰ ਨਹੀਂ ਹੋਣੀ। ਕਿਉਂ? 3:34 ਤੇ ਬੰਦੇ ਪਹੁੰਚ ਗਏ ਸੀ, 3:34 ਤੇ। ਫਿਰ ਮੈਨੂੰ ਫੋਨ ਕੀਤਾ ਕਿ ਭਾਈ 6 ਵਜੇ ਆਈਂ, 6 ਵਜੇ ਲੱਗਣਾ ਹੈ। ਜੋ ਹੁਕਮ ਸਰਕਾਰ, ਸੰਗਤ ਦੀ ਮੰਨਣੀ ਪੈਂਦੀ ਹੈ। ਭਾਈ 8:30 ਆ ਜਾਈਂ, 8:30 ਲੱਗਣਾ ਹੈ। ਜੋ ਹੁਕਮ ਸਰਕਾਰ। 9:30 ਤੇ ਸਟੇਜ ਤੇ ਹੋਵਾਂਗੇ। ਜੋ ਹੁਕਮ ਸਰਕਾਰ। 10:30 ਹੋ ਗਿਆ। ਹੁਣ ਬਾਈ ਚਾਂਸ ਮੈਂ ਪ੍ਰੋਗਰਾਮ ਅੱਗੇ ਫੜਿਆ ਹੁੰਦਾ ਤੇ ਇੱਥੇ ਦੀ ਮੈਨੇਜਮੈਂਟ ਨੇ ਪਤਾ ਕੀ ਕਹਿਣਾ ਸੀ? ਬੰਦਾ ਬੜਾ ਹੰਕਾਰੀ ਹੈ, ਸਾਡੇ ਪ੍ਰੋਗਰਾਮ ਤੇ ਨਹੀਂ ਆਇਆ। ਇਮਾਨਦਾਰੀ ਨਾਲ ਦੱਸੋ, ਸੰਗਤ ਰੱਬ ਨਾਲੋਂ ਵੱਡੀ ਹੈ। ਫਿਰ ਮੈਂ ਸੱਚਾ ਸੀ ਕਿ ਝੂਠਾ? ਏਦਾਂ ਨਹੀਂ ਹੋਣਾ ਚਾਹੀਦਾ। ਇੱਥੇ ਕਸੂਰ ਮੈਨੇਜਮੈਂਟ ਦਾ ਨਹੀਂ, ਕਲਾਕਾਰਾਂ ਦਾ ਹੈ। ਵੀ ਭਲਿਆ ਲੋਕਾਂ, ਜੇ ਮੀਂਹ ਪੈ ਗਿਆ ਤੇ ਤੁਸੀਂ ਅੱਧਾ ਅੱਧਾ ਘੰਟਾ ਘੱਟ ਗਾ ਲਓ। ਜੇ ਰੱਬ ਨੇ ਸੰਗਤ ਨਾਲ ਕਰ ਹੀ ਦਿੱਤੀ ਤੇ ਤੁਸੀਂ ਅੱਧਾ ਅੱਧਾ ਘੰਟਾ ਘੱਟ ਲਾ ਲਓ। ਇਹ ਜ਼ਰੂਰੀ ਥੋੜੀ ਕਿ ਤੁਸੀਂ 2-2 ਘੰਟੇ ਲਾਉਣੇ ਆ, ਕਿਸੇ ਹੋਰ ਬਾਰੇ ਵੀ ਸੋਚੋ। ਮੈਂ ਆਪਣੀ ਜ਼ਿੰਦਗੀ ਦਾ, ਮੈਨੂੰ ਲੋਕ ਮਾੜਾ ਭਾਵੇਂ ਕਹਿੰਦੇ ਹੋਣ, ਮੈਂ ਆਪਣੀ ਜ਼ਿੰਦਗੀ ਦਾ ਅਸੂਲ ਬਣਾਇਆ ਹੈ, ਕਿਸੇ ਦਾ ਸਾਜੀ ਆ ਕੇ ਖੜਨਾ ਚਾਹੀਦਾ ਹੈ। ਆਪਾਂ ਆਪਣੇ ਮੈਕ ਨੂੰ ਉਦੋਂ ਹੀ ਨਮਸਕਾਰੀ ਕਹਿ ਦੇਣੇ ਲੋਕ। ਬਸ। ਕਿਉਂ? ਕਿਉਂਕਿ ਕਲਾਕਾਰ ਇੱਕ ਅਲੱਗ ਗੱਲ ਆ। ਇਹ 2000, 2500 ਕਮਾਉਣ ਵਾਲੇ ਵਿਚਾਰੇ ਇੰਨਾ ਇਹਨਾਂ ਨੇ ਵੇਟ ਕਰਨ, ਇਹ ਘਰੋਂ ਨਹੀਂ ਨਿਕਲੇ ਹੋਏ ਬਾਬਾ ਜੀ। ਕਲਾਕਾਰ ਨੂੰ ਤਾਂ 50-60 ਹਜ਼ਾਰ ਬਚੂਗਾ, ਇਹਨਾਂ ਨੂੰ ਕੀ ਬਚਣਾ ਹੈ? ਇਹ ਕਦੇ ਉੱਥੇ ਮੀਂਹ 'ਚ ਖੜਦੇ, ਕਦੇ ਉੱਥੇ। ਪਲੀਜ਼ ਮੇਰੀ ਇਸ ਚੈਨਲ ਰਾਹੀਂ ਸਾਰੇ ਮੇਲੇ ਪੰਜਾਬ ਦਿਆਂ ਨੂੰ ਬੇਨਤੀ ਹੈ ਵੀ ਕਲਾਕਾਰਾਂ ਦੀ, ਸਾਜੀਆਂ ਦੀ ਕਦਰ ਕਰਿਆ ਕਰੋ ਯਾਰੋ। ਪਲੀਜ਼ ਮੇਰੀ ਬੇਨਤੀ ਹੈ, ਇਹਨਾਂ ਸਾਜੀਆਂ ਦੀ ਕਦਰ ਕਰਿਆ ਕਰੋ।
ਮੇਰਾ ਕੀ ਹੈ? ਮੈਂ ਟੌਰ ਨਾਲ ਗੱਡੀ 'ਚ ਬੈਠਾ ਫੋਨ ਚਲਾ ਰਿਹਾ, ਇਹ ਵਿਚਾਰੇ ਭਟਕਦੇ ਫਿਰਦੇ ਆ। ਇਦਾਂ ਨਹੀਂ ਹੋਣਾ ਚਾਹੀਦਾ। ਫਿਰ ਇਹ ਯਾਦ ਰੱਖਿਓ, ਮਲੇਰਕੋਟਲੇ ਲੋਕ ਮੱਥਾ ਟਿਕਾਣ ਜਾਂਦੇ ਆ ਨਾ ਮਲੇਰਕੋਟਲੇ, ਉਸ ਪੀਰ ਦੇ ਦਰਬਾਰ ਤੇ ਲੱਖਾਂ ਦੀਆਂ ਪੁਸ਼ਾਕਾਂ ਚੜਾ ਦਿਓ, ਜੇ ਢੋਲੀ ਦਾ 50 ਰੁਪਏ ਰੱਖ ਲਿਆ ਤੇ ਤੁਹਾਡਾ ਮੱਥਾ ਕਬੂਲ ਨਹੀਂ ਹੋਣਾ। ਢੋਲੀ ਦਾ 50 ਰੁਪਏ ਰੱਖ ਲਿਆ, ਉਹ ਇਦਾਂ ਦਾ ਹਦਰ ਸ਼ੇਖ ਪੀਰ ਹੈ। ਇਸੇ ਤਰ੍ਹਾਂ ਇਹ ਪੀਰ ਸਾਡੀ ਬੇਅਦਬੀ ਵੀ ਕੋਈ ਗੱਲ ਨਹੀਂ, ਜਦੋਂ ਉਹਦਾ ਸਾਜੀ ਰੁੱਸ ਕੇ ਚਲਾ ਗਿਆ ਤਾਂ ਬਾਬਾ ਜੀ ਕਾਹਦੇ ਮੇਲੇ ਆ ਫਿਰ? ਮੇਰੀ ਬੇਨਤੀ ਹੈ, ਬੇਨਤੀ ਹੈ। ਓ ਜੇ ਵੇਖਾਂ ਮੈਂ ਆਪਣੇ ਵੱਲੇ ਤੇ ਕੁਝ ਨਹੀਂ ਮੇਰੇ ਪੱਲੇ,
ਕੁਝ ਨਹੀਂ ਮੇਰੇ ਪੱਲੇ, ਕੁਝ ਨਹੀਂ ਮੇਰੇ ਪੱਲੇ।
ਓ ਜੇ।